ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਮੈਂ ਸੁਖਜਿੰਦਰ ਸਿੰਘ ਬੋਲ ਰਿਹਾ Punjab Saar ਤੋਂ ਜੀ।
ਜੀ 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 ਸਰ।
ਜਥੇਦਾਰ ਜੀ, ਅੱਜ ਮਹਿਤਪੁਰ ਅੱਡੇ ਦੇ ਵਿੱਚ ਤੁਹਾਡੀ ਹੀ ਪਾਰਟੀ ਨਾਲ ਸੰਬੰਧਿਤ ਜਿਹੜੇ ਕਿ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅਹੁਦੇਦਾਰ ਵੀ ਦੱਸਦੇ ਆ, ਉਹਨਾਂ ਵੱਲੋਂ ਤੁਹਾਡੇ ਪੁਤਲੇ ਫੂਕੇ ਗਏ ਆ ਜੀ।
ਜੀ।
ਤੇ ਤੁਸੀਂ ਇਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੂਨੀਅਰ ਮੀਤ ਪ੍ਰਧਾਨ ਦੀ ਸੇਵਾ ਤੇ ਹੋ ਤੇ ਸਾਡੀ ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਦੇ ਪੁਤਲੇ ਤੁਹਾਡੇ ਫੂਕੇ ਗਏ ਆ, ਤੁਹਾਡੀ ਹੀ ਪਾਰਟੀ ਦੇ ਆ, ਕੀ ਕਹਿਣਾ ਚਾਹੁੰਦੇ ਜੀ ਇਹਨਾਂ ਦੇ ਬਾਰੇ ਤੁਸੀਂ?
ਜੀ। ਵੇਖੋ, ਇੱਕ ਤੇ ਇਹ ਗੱਲ ਆ ਵੀ ਮੈਂ ਤੇ ਉਹਨਾਂ ਬਾਰੇ ਕੀ ਕਹਿਣਾ ਵਾ, ਪਰ ਇੰਨਾ ਵਾ ਵੀ ਮੈਨੂੰ ਪ੍ਰਸ਼ਾਸਕ ਤੋਂ ਜਾਣਕਾਰੀ ਮਿਲੀ ਸੀਗੀ
ਜੀ
ਵੀ ਕੱਲ ਨੂੰ ਤੁਹਾਡੇ, ਜਾਣੀ ਕਿ ਅੱਜ ਵੀ ਤੁਹਾਡੇ ਜਿਹੜੇ ਆ ਉਹਨਾਂ ਨੇ ਘਰ ਮੂਹਰੇ ਧਰਨਾ ਲਾਉਣਾ ਜੀ।
ਜੀ, ਅੱਛਾ ਜੀ।
ਤੇ ਉਹਨਾਂ ਨੇ ਤੁਹਾਡਾ ਪੁਤਲਾ ਸਾੜਨਾ ਜੀ।
ਤੁਹਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਜੀ?
ਮੈਨੂੰ ਰਾਤ ਮਿਲੀ ਸੀਗੀ ਜੀ, ਮਤਲਬ ਮੈਨੂੰ ਪ੍ਰਸ਼ਾਸਕ ਤੋਂ ਹੀ ਪਤਾ ਲੱਗਾ ਸੀਗਾ ਜੀ।
ਜੀ ਜੀ।
ਤੇ ਦੇਖੋ, ਮੈਂ ਬਹੁਤ ਥੱਲਿਓਂ ਸਰ ਉੱਠਿਆ ਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚਾਰ ਵਿੱਚ ਮੈਨੂੰ ਟਿਕਟ ਦੇ ਕੇ ਇੱਥੋਂ ਨਵਾਜਿਆ ਸੀਗਾ।
ਕਿਹੜੇ ਹਲਕੇ ਤੋਂ ਸੀ ਤੁਹਾਡਾ ਜ਼ੋਨ ਇਹ, ਨਕੋਦਰ?
ਹਾਂ, ਪਹਿਲੇ ਹਲ ਪਹਿਲਾਂ ਚਾਰ ਚ ਮੈਂ ਬਣਿਆ ਸੀਗਾ ਜੀ ਹਲਕਾ ਨਕੋਦਰ ਤੋਂ
ਜੀ।
ਤੇ ਗਿਆਰਾਂ ਚ ਬਣਿਆ ਔਰ ਮੈਨੂੰ ਸੰਗਤਾਂ ਨੇ ਬੜਾ ਹੀ ਮਾਣ ਸਤਿਕਾਰ ਦੇ ਕੇ ਨਕੋਦਰ ਹਲਕੇ ਦੀ ਸੰਗਤ ਨੇ ਮੈਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਬਣਾਇਆ ਸੀ ਉਹਦੇ ਤੋਂ ਬਾਅਦ ਫਿਰ ਮੈਂ ਗਿਆਰਾਂ ਵਿੱਚ ਹਲਕਾ ਸ਼ਾਹਕੋਟ ਤੋਂ ਮੈਨੂੰ ਪਾਰਟੀ ਨੇ ਟਿਕਟ ਦੇ ਦਿੱਤੀ ਸੀ।
ਜੀ ਜੀ।
ਇੱਥੇ ਸਤਿਕਾਰਯੋਗ ਸਵਰਗਵਾਸੀ ਬਾਪੂ ਜੀ ਸਰਦਾਰ ਕੁਲਦੀਪ ਸਿੰਘ ਵਡਾਲਾ ਸਾਹਿਬ ਨੂੰ ਮਿਲ ਗਈ ਸੀ ਤੇ ਮੈਨੂੰ ਹਲਕਾ ਸ਼ਾਹਕੋਟ ਤੋਂ ਮਿਲ ਗਈ ਸੀ ਉਹ ਹਲਕਾ ਸ਼ਾਹਕੋਟ ਤੋਂ ਵੀ ਹਲਕਾ ਸ਼ਾਹਕੋਟ ਦੀਆਂ ਸੰਗਤਾਂ ਨੇ ਬਹੁਤ ਵੱਡਾ ਪ੍ਰੇਮ ਦਿੱਤਾ ਮੈਨੂੰ ਤੇ ਮੈਨੂੰ ਬੜੀ ਵੱਡੀ ਲੀਡ ਤੇ ਉੱਥੋਂ ਸੇਵਾ ਮਿਲੀ ਸੀ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਮੈਂਬਰ ਸਾਹਿਬਾਨ ਨੇ
ਜੀ, ਜੀ। ਜੀ, ਜੀ। ਜੀ
ਔਰ ਮੈਨੂੰ ਤੇ ਭਰੋਸਾ ਰੱਖਦੇ ਹੋਏ ਮੈਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੀਤ ਪ੍ਰਧਾਨ ਬਣਾਇਆ ਗਿਆ
ਜੀ ਜੀ। ਜੀ।
ਇਹ ਮੈਂ ਸਮਝਦਾ ਵਾਂ ਵੀ ਮੈਂ ਤਾਂ ਇਹੀ ਸਮਝ ਸਕਦਾ ਵੀ ਇਹ ਇੱਕ ਗਰੀਬ ਨੂੰ ਮਾਣ ਮਿਲਿਆ
ਜੀ,
ਤੇ ਪੰਥ ਗਰੀਬ ਨਵਾਜਿਆ ਤੇ ਗਰੀਬਾਂ ਨੂੰ ਨਵਾਜਦਾ
ਜੀ।
ਤੇ ਮੈਨੂੰ ਜੋ ਮਾਣ ਮਿਲਿਆ ਇਹਦੀ ਉਹਨਾਂ ਨੂੰ ਹਜਮ ਨਹੀਂ ਹੋ ਰਿਹਾ।
ਇਹ ਜਿਹੜੇ ਪੁਤਲੇ ਫੂਕੇ ਗਏ ਜੀ, ਸੁਖਵੰਤ ਸਿੰਘ ਰੌਲੀ ਜਥੇਦਾਰ ਤੁਹਾਡੀ ਪਾਰਟੀ ਦੇ ਵਿੱਚ, ਉਹ ਕਹਿੰਦੇ ਜੀ ਮੈਂ ਰਹੇ ਹਾਂ, ਕੌਂਸਲ ਦੇ ਮੈਂਬਰ ਵੀ ਰਹੇ ਹਾਂ, ਉਹਨਾਂ ਦੀ ਅਗਵਾਈ ਵਿੱਚ ਇਹ ਫੂਕੇ ਗਏ ਆ। ਉਹਨਾਂ ਨੇ ਇਹ ਕਿਹਾ ਵੀ ਅਸੀਂ ਇਹਨਾਂ ਨੂੰ ਦੋ ਵਾਰੀ ਮਾਣ ਦਿੱਤਾ ਤੇ ਪਰ ਇਹਨਾਂ ਨੇ ਜਿਹੜਾ ਉੱਥੇ ਜਥੇਦਾਰ ਸਾਹਿਬਾਨ ਦੇ ਖਿਲਾਫ ਜਿਹੜਾ ਇਹ ਸੇਵਾ ਮੁਕਤੀ ਦਾ ਉਹਨਾਂ ਦੇ ਜਿਹੜੇ ਫੈਸਲੇ ਲਏ ਆ, ਤੇ ਇਹਨਾਂ ਨੇ ਹਲਕੇ ਦੀ ਸੰਗਤ ਨਾਲ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ ਜੀ।
ਜੀ, ਮੈਨੂੰ ਸੁਖਵੰਤ ਸਿੰਘ ਰੌਲੀ ਨੇ ਮਾਣ ਨਹੀਂ ਦਿੱਤਾ, ਮੈਨੂੰ ਸੰਗਤਾਂ ਨੇ ਮਾਣ ਦਿੱਤਾ, ਮੇਰੀ ਪਾਰਟੀ ਨੇ ਮਾਣ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ ਸੁਖਵੰਤ ਸਿੰਘ ਰੌਲੀ ਚਾਰ ਵਿੱਚ ਵੀ ਮੇਰੀ ਮੁਖਾਲਫਤ ਕਰਦਾ ਰਿਹਾ ਔਰ ਸਟੇਜਾਂ ਤੇ ਬੋਲਦਾ ਰਿਹਾ, ਕਿਉਂਕਿ ਉਹ ਉਹਨਾਂ ਦੇ ਨਾਲ ਹੀ ਸੰਬੰਧਿਤ ਰੱਖਦਾ ਸੀ ਜਿਹੜੇ ਅੱਜ ਅੱਜ ਸੁਧਾਰ ਲਹਿਰ ਦੇ ਮੁਖੀ ਬਣੇ ਹੋਏ ਆ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ
ਜੀ। ਜੀ, ਜੀ,
ਉਹਨਾਂ ਦੇ ਨਾਲ ਸੀ। ਉਦੋਂ ਵੀ ਮੇਰੇ ਬਾਰੇ ਗਲਤ ਪ੍ਰਚਾਰ ਬਹੁਤ ਕੀਤਾ ਜੀ, ਕੂੜ ਪ੍ਰਚਾਰ, ਪਰ ਨਕੋਦਰ ਦੀਆਂ ਸੰਗਤਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਸੀ ਤੇ ਜਦੋਂ ਮੈਂ ਗਿਆਰਾਂ ਚ ਇੱਥੋਂ ਲੜੀ ਆ ਇਲੈਕਸ਼ਨ ਇਸ ਹਲਕੇ 'ਚ, ਉਦੋਂ ਵੀ ਉਹਨਾਂ ਨੇ ਮੈਨੂੰ ਇਸ ਬਾਰੇ ਬਹੁਤ ਕੂੜ ਪ੍ਰਚਾਰ ਕੀਤਾ।
ਜੀ ਜੀ।
ਇੱਕ ਗਰੀਬ ਹੋਣ ਦੇ ਕਰਕੇ ਉਹ ਹਮੇਸ਼ਾ ਹੀ ਮੇਰੇ ਖਿਲਾਫ ਪ੍ਰਚਾਰ ਕਰਦੇ ਰਹੇ ਆ, ਤੇ ਮਤਲਬ ਮੈਨੂੰ ਉਹਨਾਂ ਤੇ ਕੋਈ ਹਿਰਖ ਨਹੀਂ। ਉਹ ਕੋਈ ਉਹ ਕਿਹੜੇ ਸ਼੍ਰੋਮਣੀ ਅਕਾਲੀ ਦਲ ਵਿੱਚ ਰਹੇ ਆ ਜੀ, ਮੈਨੂੰ ਦੱਸੋ। ਮਤਲਬ ਹਮੇਸ਼ਾ ਹੀ ਮਤਲਬ ਜਦੋਂ ਸਰਦਾਰ ਸਾਡੀ ਇਲੈਕਸ਼ਨ ਹੁੰਦੀ ਸੀਗੀ ਇੱਥੋਂ ਦੀ ਅਜੀਤ ਸਿੰਘ ਕੁਹਾੜ ਦੇ ਤੋਂ ਬਾਅਦ ਤੇ ਕੁਹਾੜ ਸਾਹਿਬ ਦੀ ਇਲੈਕਸ਼ਨ ਤੱਕ ਵੀ ਉਹ ਜਦੋਂ ਇਸ ਹਲਕੇ ਤੋਂ ਇਲੈਕਸ਼ਨ ਲੜਦੇ ਰਹੇ ਆ, ਉਹ ਸਾਡੇ ਤਾਂ ਇੱਥੇ ਵਿਰੋਧ ਹੀ ਕਰਦੇ ਰਹੇ, ਵੋਟ ਨਹੀਂ ਕਦੀ ਪਾਈ।
ਜੀ,
ਮੈਂ ਕਹਿੰਦਾ ਉਹ ਗੁਰੂ ਘਰ ਚੜ੍ਹ ਜਾਵੇ, ਉਹ ਗੁਰੂ ਘਰ ਚੜ੍ਹ ਕੇ ਸਹੁੰ ਖਾ ਕੇ ਕਵੇ ਵੀ ਉਹਨੇ ਕਦੀ ਅਕਾਲੀ ਦਲ ਨੂੰ ਵੋਟ ਪਾਈ ਹੋਵੇ
ਜੀ ਜੀ ਜੀ।
ਇਸ ਲਈ ਦੇਖੋ, ਮੈਂ ਅੱਜ ਵੀ ਬਹੁਤ ਸ਼ਾਹਕੋਟ ਦੀ ਸੰਗਤ ਦਾ ਨਕੋਦਰ ਦੀ ਸੰਗਤ ਦਾ ਤੇ ਮਹਿਤਪੁਰ ਇਲਾਕੇ ਦੀ ਸੰਗਤ ਦਾ ਮੈਂ ਬਹੁਤ ਰਿਣੀ ਆ।
ਜੀ, ਜੀ,
ਤੇ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਅੱਜ ਇਹਨਾਂ ਨੇ ਦੋ ਹਲਕਿਆਂ ਚੋਂ ਪੰਦਰਾਂ ਜਾਂ ਵੀਹ ਬੰਦਿਆਂ ਦੀ ਗਿਣਤੀ ਦੇ ਵਿੱਚ ਮਤਲਬ ਉਹ ਧਰਨਾ ਲੱਗਾ, ਜੋ ਮੈਨੂੰ ਪਤਾ ਲੱਗਾ, ਕਿਉਂਕਿ ਮੈਂ ਤਾਂ ਬਾਹਰ ਆ ਪਰ ਮੇਰੇ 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 ਮਨ ਨੂੰ ਬੜੀ ਠੇਸ ਪਹੁੰਚੀ ਮੇਰੇ ਪਰਿਵਾਰ ਦਾ ਬੜੀ ਮਤਲਬ ਉਹ ਮਾਯੂਸ ਹੈ ਇਸ ਗੱਲ ਵਿੱਚ।
ਜੀ। ਜੀ,
ਤੇ ਬਾਕੀ ਧਰਨੇ ਲਾਉਣੇ ਕੋਈ ਨਹੀਂ, ਧਰਨੇ ਲੱਗਦੇ ਹੀ ਰਹੇ ਆ। ਮੈਂ ਤਾਂ ਮੇਰਾ ਤਾਂ ਜੰਪ ਵਾਲੀ ਧਰਨਿਆਂ ਵਿੱਚੋਂ ਹੋਇਆ ਜੀ।
ਸਰਦਾਰ ਜਥੇਦਾਰ ਬਲਦੇਵ ਸਿੰਘ ਜੀ, ਇੱਕ ਗੱਲ ਇਹ ਸੀ ਵੀ ਇਹ ਅੰਤਰਿਮ ਕਮੇਟੀ 'ਚ ਕਿੰਨੇ ਮੈਂਬਰ ਹੁੰਦੇ ਆ ਜੀ?
ਇਹ ਅੰਤਰ ਕਮੇਟੀ ਵਿੱਚ ਸਾਡੇ ਹੈਗੇ ਆ ਜੀ ਗਿਆਰਾਂ ਮੈਂਬਰ ਆ ਜੀ ਚਾਰ ਅਹੁਦੇਦਾਰ ਆ ਜੀ ਅਸੀਂ।
ਜੀ, ਚਾਰ ਅਹੁਦੇਦਾਰ ਆ। ਇਹਨਾਂ ਗਿਆਰਾਂ ਦੇ ਵਿੱਚੋਂ ਕਿਸੇ ਵੀ ਹੋਰ ਮੈਂਬਰ ਜਿਹੜੇ ਗਿਆਰਾਂ ਦੇ ਵਿੱਚ ਹਿੱਸੇ ਆ, ਜਿਹੜੇ ਕੋਈ ਉਹ ਚਾਰ ਅਹੁਦੇਦਾਰ ਆ, ਗਿਆਰਾਂ ਮੈਂਬਰ ਆ, ਕੀ ਹੋਰ ਕਿਸੇ ਦੇ ਖਿਲਾਫ ਵੀ ਧਰਨੇ ਲੱਗੇ ਆ ਜੀ?
ਨਹੀਂ, ਮੇਰੇ ਕੋਈ ਹਾਲੇ ਤਾਈਂ ਨੋਟਿਸ ਵਿੱਚ ਨਹੀਂ ਆਇਆ ਜੀ, ਹਾਲੇ ਤੱਕ ਵੀ ਕਿਸੇ
ਸਾਡੇ ਵੀ ਕੋਈ ਨੋਟਿਸ 'ਚ ਨਹੀਂ ਆਇਆ ਜੀ ਹਾਲੇ।
ਨਹੀਂ, ਕੋਈ ਨਹੀਂ ਨੋਟਿਸ ਵਿੱਚ ਆਇਆ, ਪਰ ਉਹਨਾਂ ਨੇ ਟਾਰਗੇਟ ਹੀ ਮੈਨੂੰ ਆ ਜੀ। ਉਹ ਤਾਂ ਉਹ ਤਾਂ ਬੜੇ ਚਿਰ ਦੇ ਜਦੋਂ ਦਾ ਮੈਂ ਬਣਿਆ ਵਾਂ ਜੀ, ਉਹ ਤਾਂ ਉਦੋਂ ਦੇ ਵਿਚਾਰੇ ਦੰਦੀਆਂ ਵੱਢਣ ਦੇ ਵੀ, ਕਿ ਮੈਨੂੰ ਤਾਂ ਇਹ ਵੀ ਪਤਾ ਲੱਗਾ ਵੀ ਉਹ ਕਹਿੰਦੇ ਅਸੀਂ ਇਹਦੇ ਪਿੱਛੇ ਇੱਕ ਟੀਮ ਲਾਈ ਹੋਈ ਆ ਵੀ ਉਹ ਜੀ ਮਤਲਬ ਕੋਈ ਵੀ ਮਤਲਬ ਇਹਦੀ ਗਤੀਵਿਧੀ ਨੂੰ ਐਸੀ ਨੂੰ ਕੋਈ ਸਾਡੇ ਕੋਲ ਆ ਜਾਵੇ। ਤੇ ਮੈਂ ਵੀਹਾਂ ਸਾਲਾਂ 'ਚ ਕੋਈ ਦੇਖ ਲਓ ਤਾਂ ਤੁਸੀਂ ਵੀ ਮੇਰੇ ਕਿਤੇ ਇਲਾਕੇ ਦੇ ਨਾਲ ਹੀ ਸੰਬੰਧਿਤ ਹੋਣੇ ਹੋ ਜੇ ਤੁਹਾਡੇ ਤੁਸੀਂ ਵੇਖੋ ਇੱਕ ਜਰਨਲਿਸਟ ਹੋ ਤੁਸੀਂ, ਮਤਲਬ ਤੁਹਾਡੇ ਤੋਂ ਤਾਂ ਕੋਈ ਚੀਜ਼ ਨਹੀਂ ਲੁਕ ਸਕਦੀ ਮੇਰੇ ਖਿਆਲ ਨਾਲ।
ਜੀ ਜੀ।
ਬੀਤੇ ਦਿਨੀ ਗੁਰਦੁਆਰਾ ਸਿੰਘ ਸਭਾ 'ਚ ਸੇਵਾ ਮੁਕਤ ਜਥੇਦਾਰ ਦਮਦਮਾ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੈਗੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਆਪਣੀ ਸਪੀਚ 'ਚ ਇਹ ਗੱਲ ਕਹੀ ਵੀ ਇਹ ਜਿਹੜੇ ਵੀ ਤੁਹਾਡੇ ਨੁਮਾਇੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਆ, ਤੁਸੀਂ ਇਹਨਾਂ ਨੂੰ ਚੁਣ ਕੇ ਭੇਜਿਆ, ਇਹਨਾਂ ਨੂੰ ਸਵਾਲ ਕਰੋ ਇਹਨਾਂ ਨੂੰ ਸਵਾਲ ਕਰੋ, ਇਹਨਾਂ ਨੂੰ ਪੁੱਛੋ।
ਜੀ,
ਤੇ ਤੁਸੀਂ ਨਹੀਂ ਸਮਝਦੇ ਕਿਤੇ ਵੀ ਇਹ ਉਸੇ ਲੜੀ ਦੇ ਤਹਿਤ ਹੀ ਇਹਨਾਂ ਨੇ ਸਵਾਲ ਕਰਨ ਦੀ ਬਜਾਏ ਜਿਹੜਾ ਪੁਤਲੇ ਫੂਕਣ ਨੂੰ ਜਾ ਕੇ ਮਿਲ ਕੇ ਤਾਂ ਤੁਹਾਨੂੰ ਸਵਾਲ ਕਰਨੇ ਚਾਹੀਦੇ ਨਾ, ਤੁਹਾਡਾ ਪੱਖ ਜਾਣਨਾ ਚਾਹੀਦਾ।
ਮੈਂ ਤਾਂ ਇੱਕ ਮੈਂ ਤਾਂ ਇੱਕ ਵੇਖਿਆ ਜੀ, ਮਤਲਬ ਗੱਲ ਸੁਣੋ ਦੇਖੋ, ਹਰਪ੍ਰੀਤ ਨੂੰ ਤਿੰਨ ਮੈਂਬਰੀ ਐਗਜ਼ੈਕਟਿਵ ਨੇ ਤਿੰਨ ਮੈਂਬਰੀ ਇੱਕ ਜਿਹੜੀ ਸਬ ਕਮੇਟੀ ਬਣਾਈ ਸੀ ਔਰ ਸਬ ਕਮੇਟੀ ਨੇ ਬੜੀ ਨਿਰਪੱਖਤਾ ਦੇ ਨਾਲ ਵਾਲ ਤੋਂ ਖੱਲ ਲਾਉਣ ਤੱਕ ਉਹ ਗਏ ਆ ਜੀ।
ਜੀ। ਜੀ, ਜੀ।
ਉਹਨਾਂ ਨੇ ਬੜੀ ਮਤਲਬ ਸੁੱਚੇ ਸੁਚੇਤ ਢੰਗ ਦੇ ਨਾਲ ਉਹਦੀ ਪੜਤਾਲ ਕੀਤੀ ਗਈ ਉਹ ਸਿੰਘ ਸਾਹਿਬ ਹਰਪ੍ਰੀਤ ਸਿੰਘ ਜੀ ਸਾਬਕਾ ਜਿਹੜੇ ਉਹ ਬੜੇ ਸਤਿਕਾਰਯੋਗ ਆ ਮੈਂ ਨਹੀਂ ਚਾਹੁੰਦਾ ਕਿ ਉਹਨਾਂ ਦੇ ਖਿਲਾਫ ਕੋਈ ਐਸੀ ਗੱਲ ਕਰਾਂ, ਮੇਰੀ ਮੈਂ ਮੇਰਾ ਐਡਾ ਕੱਦ ਵੀ ਹੈ ਨਹੀਂ ਜੀ ਪਰ ਜੋ ਉਸ ਪੜਤਾਲ ਵਿੱਚ ਆਇਆ ਵਾ ਉਹ ਤੁਹਾਡੇ ਦੱਸਣ ਵਾਲੀ ਗੱਲ ਨਹੀਂ ਹੈ।
ਜੀ। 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 ਚਲੋ ਆਪਾਂ ਤਾਂ ਇਹੀ ਕਹਾਂਗੇ ਕਿ ਜਿਹੜਾ ਸਾਂਝੇ ਹੋ ਇਕੱਠੇ,
ਇਹ ਸਾਰੀ ਰਾਜਨੀਤੀ ਦੀਆਂ ਰੋਟੀਆਂ ਸੇਕ ਰਹੇ ਜੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਲਈ ਇਹਨਾਂ ਦਾ ਜ਼ੋਰ ਲੱਗਾ ਹੋਇਆ ਜੀ ਸਾਡੇ ਵਰਗੇ ਛੋਟੇ ਬੰਦਿਆਂ ਨੂੰ ਇਹ ਛੋਟਾ ਦਿਖਾਉਣਾ ਚਾਹੁੰਦੇ ਆ ਜੀ ਇਹ ਤਾਂ ਇਹ ਤਾਂ ਇਦਾਂ ਦੇ ਸ਼ਬਦ ਵੀ ਬੋਲਦੇ ਆ, ਕਿਤੇ ਫੜੇ ਜਾਣਗੇ, ਮਤਲਬ ਇਹਨਾਂ ਗੱਲਾਂ ਵਿੱਚ ਵੀ ਕਿਤੇ ਆ ਜਾਣਗੇ, ਸੰਗਤ ਇਹਨਾਂ ਦੇ ਇਹਨਾਂ ਨੂੰ ਘੇਰੂਗੀ ਲਾਜ਼ਮੀ।
ਜੀ, ਜੀ। ਜੀ।
ਔਰ ਇਹ ਮੇਰੀ ਬਰਾਦਰੀ ਤੇ ਵੀ ਅਟੈਕ ਕਰ ਰਹੇ ਆ, ਦੇਖੋ ਮੇਰੇ ਮਜ਼ਹਬ ਤੇ ਵੀ ਅਟੈਕ ਕਰ ਰਹੇ ਆ। ਜੇ ਮੈਂ ਐਸੀ ਆ ਤੇ ਮੈਨੂੰ ਉਹ ਕੁਛ ਕਹਿ ਕੇ ਬੋਲਦੇ ਆ ਜਿਹੜੇ ਮੈਂ ਇੱਕ ਗੁਰਸਿੱਖ ਹੋਣ ਦੇ ਮਤਲਬ ਹੋਣ ਕਰਕੇ ਮੈਂ ਉਹ ਸ਼ਬਦ ਤੁਹਾਡੇ ਕੋਲ ਉਚਾਰਨ ਕਰ ਸਕਦਾ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜਥੇਦਾਰ ਜੀ, ਤੁਸੀਂ ਆਪਣਾ ਪੱਖ ਰੱਖਿਆ।
ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ।
ਚੈਨਲ ਜਿਹੜਾ ਉਹ ਚੜ੍ਹਦੀ ਕਲਾ ਵਿੱਚ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।